ਸਤਿ ਸ਼੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ? ਸਵਾਗਤ ਕਰਦਾ ਜੀ ਤੁਹਾਡੇ ਮੈਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਜਿਹੜੀ ਆਪਣੀ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੋਣ ਜਾ ਰਹੀ ਹੈ ਤੇ ਵੀਡੀਓ ਨੂੰ ਪੂਰਾ ਲਾਸਟ ਤੱਕ ਦੇਖਿਓ। ਮੈਂ ਇਸ ਟੌਪਿਕ ਦੇ ਉੱਤੇ ਪਹਿਲਾਂ ਵੀ ਇੱਕ ਆਲਰੇਡੀ ਵੀਡੀਓ ਬਣਾ ਚੁੱਕਿਆ, ਜਿਨ੍ਹਾਂ ਨੇ ਸ਼ਾਇਦ ਉਹ ਦੇਖੀ ਹੋਊਗੀ ਤੇ ਕਈਆਂ ਨੇ ਸ਼ਾਇਦ ਉਹ ਨਹੀਂ ਦੇਖੀ ਹੋਣੀ। ਪਰ ਉਸ ਵੀਡੀਓ ਦੇ ਵਿੱਚ, ਉਸ ਵੀਡੀਓ ਦੇ ਕਮੈਂਟ ਰਾਹੀਂ ਮੈਨੂੰ ਕਈ ਕਮੈਂਟ ਮੈਂ ਪੜ੍ਹੇ ਨੇ ਤੇ ਉਹਨਾਂ ਨੂੰ ਉਹਨਾਂ ਨੇ ਕਮੈਂਟ ਦੇ ਵਿੱਚ ਲਿਖਿਆ ਹੈ, ਮੇਰੇ ਸਬਸਕ੍ਰਾਈਬਰ ਨੇ ਜਾਂ ਤੁਸੀਂ ਜੋ ਮੈਨੂੰ ਪਿਆਰ ਕਰਦੇ ਹੋ, ਕਿ ਸਾਨੂੰ ਥੋੜ੍ਹੇ ਹੋਰ ਡਿਟੇਲ ਦੇ ਵਿੱਚ ਇਸ ਦੇ ਚੀਜ਼ ਬਾਰੇ ਚਾਹੀਦੀ ਹੈ, ਸਾਨੂੰ ਇਸ ਵੀਡੀਓ ਦੇ ਵਿੱਚ ਸਮਝ ਨਹੀਂ ਆਇਆ। ਤੇ ਦੋਸਤੋ, ਜਿਨ੍ਹਾਂ ਨੇ ਵੀਡੀਓ ਨਹੀਂ ਦੇਖੀ ਉਹ ਮੇਰੀ ਇਹ ਵਾਲੀ ਵੀਡੀਓ ਦੇਖ ਲੈਣ। ਇਹ ਵੀਡੀਓ ਤੁਹਾਡੇ ਲਈ ਜਾਂ ਤੁਹਾਡੇ ਰਿਸ਼ਤੇਦਾਰ ਕਿਸੇ ਵੀ ਕਿਸੇ ਵੀ ਲਈ ਇਹ ਕੰਮ ਆ ਸਕਦੀ ਹੈ। ਇਸ ਵੀਡੀਓ ਨੂੰ ਸੇਵ ਵੀ ਕਰ ਲਿਓ ਆਪਣੀ ਗੈਲਰੀ ਦੇ ਵਿੱਚ, ਜਿਸ ਤਰੀਕੇ ਨਾਲ ਲਾਈਕ ਕਰਨਾ, ਜਿਸ ਤਰੀਕੇ ਨਾਲ ਤੁਸੀਂ ਸੇਵ ਕਰਨੀ ਉਹ ਕਰ ਲਿਓ, ਬਹੁਤ ਇੰਪੋਰਟੈਂਟ ਹੋਣ ਜਾ ਰਹੀ ਹੈ। ਹੁਣ ਜਿਵੇਂ ਕਿ ਤੁਸੀਂ ਦੇਖ ਹੀ ਲਿਆ, ਤੁਸੀਂ ਵੀਡੀਓ ਤੇ ਕਲਿੱਕ ਕਰਿਆ, ਉਹ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਕਿ ਮੈਂ ਕੀ ਦੱਸਣ ਜਾ ਰਿਹਾ। ਇਹ ਜੋ ਮੈਂ ਤੁਹਾਨੂੰ ਹੁਣ ਗੱਲ ਦੱਸਣ ਜਾ ਰਿਹਾ ਨਾ, ਇਹ ਤੁਹਾਡੇ ਲਈ ਬਹੁਤ ਫਾਇਦੇਮੰਦ ਹੋਣੀ ਹੈ ਤੇ ਸ਼ਾਇਦ ਹੀ ਤੁਹਾਨੂੰ ਇਸ ਬਾਰੇ ਪਤਾ ਹੋਵੇ ਤੇ ਇਹ ਗੱਲ ਹੈ ਵੀ ਬਹੁਤ ਜ਼ਰੂਰੀ। ਹੁਣ ਕਈ ਲੋਕ ਮੈਨੂੰ ਪੁੱਛਦੇ ਨੇ ਕਿ ਬੱਚਾ ਜੇ ਮੰਨ ਲਓ ਅਸੀਂ ਬੱਚਾ ਪੈਦਾ ਕਰਨਾ, ਹੁਣ ਕਈ ਲੋਕ ਮੈਨੂੰ ਪੁੱਛਦੇ ਨੇ ਕਿ ਸਾਨੂੰ ਕਿੰਨੀ ਵਾਰ ਕਰਨਾ ਚਾਹੀਦਾ ਕਿ ਅਸੀਂ ਬੱਚਾ ਪੈਦਾ ਕਰ ਲਈਏ, ਕਿਉਂਕਿ ਹੁਣ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਇਹੀ ਆ ਬੱਚਾ ਪੈਦਾ ਕਰਨਾ। ਵਿਆਹ ਹੋ ਜਾਂਦੇ ਨੇ ਪਰ ਜ਼ਰੂਰੀ ਨਹੀਂ ਕਿ ਤੁਹਾਡੇ ਬੱਚਾ ਵੀ ਹੋ ਜਾਵੇ। ਹੁਣ ਇਹ ਟੈਨਸ਼ਨ ਹਮੇਸ਼ਾ ਬੰਦੇ ਦੇ ਮਨ ਦੇ ਵਿੱਚ ਰਹਿੰਦੀ ਹੈ ਕਿ ਅਸੀਂ ਬੱਚਾ ਕਰਨਾ ਚਾਹੁੰਦੇ ਹਾਂ, ਸਾਨੂੰ ਕੋਈ ਇਹੋ ਜਿਹੀ ਟਿਪਸ ਦੱਸੋ ਕਿ ਅਸੀਂ ਇੱਕ ਵਾਰ 'ਚ ਹੀ ਕਰ ਲਈਏ। ਹੁਣ ਕਈ ਸਾਨੂੰ ਪੁੱਛਦੇ ਨੇ ਕਿ ਸਾਨੂੰ ਕਿੰਨੀ ਵਾਰ ਕਰਨਾ ਚਾਹੀਦਾ, ਰਾਤ ਨੂੰ ਦੋ ਵਾਰ ਕਰੀਏ ਜਾਂ ਤਿੰਨ ਵਾਰ ਕਰੀਏ। ਤਾਂ ਮੈਂ ਤੁਹਾਨੂੰ ਇੱਕ ਸਿੰਪਲ ਜਿਹੀ ਟ੍ਰਿਕ ਦੱਸ ਰਿਹਾ, ਹੰਡਰਡ ਪਰਸੈਂਟ ਵਰਕ ਕਰੂਗੀ ਇਹ ਚੀਜ਼। ਕਿੰਨਾਂ ਲਈ ਕਰੂਗੀ ਉਹ ਵੀ ਦੱਸੂਗਾ। ਹੁਣ ਕਈ ਲੋਕ ਕਿਆ ਗਲਤੀ ਕਿਆ ਕਰਦੇ ਨੇ, ਕਿਉਂਕਿ ਉਹਨਾਂ ਨੂੰ ਸਹੀ ਨੌਲੇਜ ਨਹੀਂ ਹੁੰਦੀ। ਉਹ ਕੀ ਕਰਦੇ ਨੇ, ਮੰਨ ਲਓ ਤੁਹਾਡੇ ਜਿਹੜੇ ਪਤਨੀ ਦੇ ਪੀਰੀਅਡ ਨੇ ਉਹ ਮੰਨ ਲਓ ਚਾਰ ਤਰੀਕ ਤੋਂ ਸਟਾਰਟ ਨੇ, ਜਾਂ ਉਹ ਤਿੰਨ ਨੂੰ ਕਰ ਲੈਂਦੇ ਨੇ ਆਪਣਾ ਰਿਲੇਸ਼ਨ ਬਣਾਉਣ ਦੇ ਸੰਬੰਧ, ਦੋ ਨੂੰ ਬਣਾ ਲੈਂਦੇ ਨੇ, ਮਤਲਬ ਕਿ ਪੀਰੀਅਡ ਸਟਾਰਟ ਹੋਣ ਤੋਂ ਜਸਟ ਪਹਿਲਾਂ ਬਣਾ ਲੈਂਦੇ ਨੇ। ਫਿਰ ਉਹਨਾਂ ਦੇ ਬੱਚਾ ਹੁੰਦਾ ਹੀ ਨਹੀਂ, ਨਾ ਕਦੇ ਹੋਣਾ। ਜੇ ਉਹ ਇਸ ਤਰੀਕ ਨੂੰ ਕਰਨਗੇ, ਮੰਨ ਲਓ ਉਹ ਪੀਰੀਅਡ ਸਟਾਰਟ ਹੋਣ ਤੋਂ ਪਹਿਲਾਂ ਕਰ ਲੈਂਦੇ ਨੇ ਅਤੇ ਪੀਰੀਅਡ ਖਤਮ ਹੋਣ ਤੋਂ ਜਸਟ ਬਾਅਦ ਅਗਲੇ ਜਾਂ ਦੂਸਰੇ ਦਿਨ ਕਰ ਲੈਂਦੇ ਨੇ, ਇਸ ਦਿਨਾਂ 'ਚ ਹੋਣਾ ਹੀ ਨਹੀਂ। ਇਹ ਤੁਸੀਂ ਹਮੇਸ਼ਾ ਆਪਣੇ ਮਨ ਦੇ ਵਿੱਚ ਰੱਖੋ, ਠੀਕ ਹੈ। ਮੰਨ ਲਓ ਉਹਨਾਂ ਦੇ, ਮੈਂ ਤੁਹਾਨੂੰ ਦੁਬਾਰਾ ਦੱਸ ਦਿੰਦਾ ਸਹੀ ਤਰੀਕੇ ਦੇ ਨਾਲ, ਮੰਨ ਲਓ ਉਹਨਾਂ ਦੇ ਪੰਜ ਤਰੀਕ ਨੂੰ ਸਟਾਰਟ ਨੇ, ਠੀਕ ਹੈ, ਤੁਸੀਂ ਤਿੰਨ ਤਰੀਕ ਨੂੰ ਕਰ ਰਹੇ ਹੋ, ਚਾਰ ਤਰੀਕ ਨੂੰ ਕਰ ਰਹੇ ਹੋ, ਇੱਕ ਦਿਨ 'ਚ ਦੋ ਦੋ ਵਾਰ ਕਰ ਰਹੇ ਹੋ, ਤਿੰਨ ਤਿੰਨ ਵਾਰ ਕਰ ਰਹੇ ਹੋ, ਨਹੀਂ ਹੋਣਾ। ਮੰਨ ਲਓ ਹੁਣ ਨੌ ਤਰੀਕ ਨੂੰ।